ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਮੱਝ ਆ ਜੀ 15-16 ਲੀਟਰ ਵਾਲੀ, ਠੀਕ ਹੈ ਜੀ। ਚੰਗੀ ਪਲੀ ਪਲੋਸੀ ਵੀ ਆ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਜੀਮੀਦਾਰ ਭਰਾ ਜੀ ਆਪਣਾ, ਕੋਈ ਵਪਾਰ ਦਾ ਕੰਮ ਨਹੀਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਜੀ ਬਾਈ ਨਾਲ ਗੱਲਬਾਤ, ਨਹੀਂ ਨਹੀਂ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਮੇਰਾ ਨਾਮ ਤਰਲੋਚਨ ਸਿੰਘ ਜੀ।
ਪਿੰਡ?
ਢਿੱਲਵਾਂ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਮੱਝ ਕਿਵੇਂ ਸੂਏ ਸੂਣਾ ਜੀ ਮੱਝ ਨੇ?
ਮੱਝ ਨੇ ਚੌਥੇ ਸੂਏ ਸੂਣਾ ਜੀ।
ਠੀਕ ਹੈ ਜੀ। ਪਿਛਲੇ ਸੂਏ ਦੁੱਧ ਕਿੰਨਾ ਦਿੱਤਾ ਜੀ ਇਹਨੇ?
ਪਿਛਲੇ ਸੂਏ 14-15 ਲੀਟਰ ਦੁੱਧ ਦਿੱਤੇ।
14-15 ਲੀਟਰ।
ਹਾਂਜੀ।
ਠੀਕ ਹੈ, ਕਿ ਕਰਮਾਂ ਵਾਲੀ ਵੱਧ ਹੀ ਦਊਗੀ, ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਰੇਟ ਭਰਾ ਇਹਦਾ?
ਰੇਟ ਵੀਰ ਜੀ ਫੋਨ ਤੇ ਕਰਾਂ।
ਰੇਟ ਫੋਨ ਤੇ, ਠੀਕ ਹੈ ਜੀ। ਤੋਰ ਦੋ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ ਇਧਰਲੀ ਸਾਈਡ, ਠੀਕ ਹੈ ਜੀ। ਤੇ ਪਿੱਠ ਪੁੜਾ ਤਾਂ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ ਭਰਾ ਤੇ, ਠੀਕ ਹੈ ਜੀ। ਲੋ ਜੀ, ਲੋ ਜੀ। ਦਿਨ ਕਿੰਨੇ ਦੱਸਿਆ ਬਈ ਇਹਨੇ?
ਦਿਨ ਵੀਰੇ ਹਫਤਾ ਰਹਿੰਦਾ ਹਜੇ।
ਹਫਤਾ ਰਹਿੰਦਾ, ਠੀਕ ਹੈ ਜੀ। ਲੋ ਜੀ, ਹਫਤੇ ਦੀ ਕੱਚੀ ਵਾਲੇ। ਲੋ ਜੀ, ਚੈੱਕ ਕਰ ਸਕਦੇ ਹੋ, ਚੰਗੀ ਪਲੀ ਪਲੋਸੀ ਆ। ਲੋ ਜੀ, ਪਿੱਠ ਪੁੜਾ। ਲੈ ਜੀ, ਅੰਦਰ ਲੈ ਚਲੋ। ਲੋ ਜੀ, ਚਲੋ ਜੀ, ਚਲੋ ਅੰਦਰ ਲੈ ਚਲੋ ਬਸ। ਲੋ ਜੀ, ਦੇਖ ਸਕਦੇ ਹੋ ਭਰਾ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਲੋ ਜੀ, ਹਲੇ ਹਫਤੇ ਦੀ ਕੱਚੀ ਆ, ਠੀਕ ਹੈ ਜੀ। ਲੋ ਜੀ, ਬੰਦ ਜੀ, ਬੰਦ। ਜਿਹੜੀ ਬਚੀ ਆ ਵੀਰੇ, ਉਹਦੇ ਦੁੱਧ ਤਾਂ ਨਹੀਂ ਆਉਂਦਾ ਆਪਣੇ, ਜਿਹੜੀ ਆ ਬਚੀ ਹੈ ਨਾਲ?
ਹਾਂਜੀ ਹਾਂਜੀ।
ਹਾਂਜੀ ਹਾਂਜੀ, ਕਿਉਂਕਿ ਦੂਰੋਂ ਚੱਲ ਕੇ ਆਉਂਦਾ ਨਾ ਬੰਦਾ।
ਹਾਂਜੀ ਹਾਂਜੀ।
ਤੇ ਇਸ ਦੁੱਧ ਆਉਂਦਾ ਤਾਂ ਮਾੜਾ ਮੋਟਾ ਆਉਂਦਾ ਕਿ ਨਹੀਂ ਆਉਂਦਾ ਜੀ?
ਨਹੀਂ ਨਹੀਂ, ਇਹ ਤਾਂ ਕੋਈ ਕੀ ਕਹਿਣਾ, ਮਾੜਾ ਮੋਟਾ ਆਵੇ, ਨਹੀਂ ਤਾਂ ਆਉਂਦਾ ਹੀ ਨਹੀਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਲੋ ਜੀ, ਥਣ ਤੁਹਾਨੂੰ ਓਕੇ ਹੋ ਜੀ ਸਾਰੇ?
ਹਾਂ ਹਾਂ, ਸਭ ਓਕੇ ਜੀ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲੋ ਜੀ, ਫੇਸ ਕੁਆਲਿਟੀ, ਠੀਕ ਹੈ ਜੀ। ਜੀਮੀਦਾਰ ਭਰਾ ਆਪਣਾ, ਠੀਕ ਹੈ ਜੀ। ਉਹਦੀ ਝੋਟੀ?
ਹਾਂਜੀ।
ਕੋਠੇ ਕਿਹੜੇ ਵੱਜਦੇ ਆ ਇਹ ਢਿੱਲਵਾਂ?
ਇਹ ਜੀ ਢਿੱਲਵਾਂ ਵੱਜਦੇ ਆ ਜੀ, ਮੌੜਾਂ ਵਾਲਾ ਕੱਚਾ ਰਾਹ ਜੀ।
ਹਾਂਜੀ।
ਗਾਂਧੀ ਕੇ ਵੱਜਦੇ ਆ ਜੀ ਅਸੀਂ।
ਠੀਕ ਹੈ, ਗਾਂਧੀ ਕੇ।
ਹਾਂਜੀ, ਗਾਂਧੀ ਕੇ ਪਰਿਵਾਰ ਚੋਂ, ਕਿਤੋਂ ਮਰਜ਼ੀ ਪੁੱਛ ਲਓ ਜੀ, ਪਿੰਡ ਢਿੱਲਵਾਂ।
ਠੀਕ ਹੈ ਜੀ, ਪਿੰਡ ਢਿੱਲਵਾਂ ਤੋਂ।
ਹਾਂਜੀ।
ਠੀਕ ਹੈ ਜੀ, ਤਾਂ ਫੇਰ ਕੋਲ ਭਰਾ ਢਿੱਲਵਾਂ ਪਿੰਡ ਆ ਇਹ।
ਹਾਂਜੀ।
ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ, ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.